ਸਭ ਤੋਂ ਪਹਿਲੇ ਮੈਂ ਫਤਿਹ ਅਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੱਜਦਾਰ ਸੁਰਮੁਖ ਸਿੰਘ ਛਪਾਲ ਜੀ ਦੇ ਪਰਿਵਾਰ ਦੇ ਕੋਈ ਕੋਈ ਹੈ ਅੱਜਕੱਲ੍ਹ ਚੰਡੀਗੜ੍ਹ ਦੇ ਵਿੱਚ ਪੁੱਛਣ ਦੀ ਕਰਦੇ ਚੰਡੀਗੜ੍ਹ ਦੇ ਵਿੱਚ ਹਾਂ ਜੀ ਚੰਡੀਗੜ੍ਹ ਦੇ ਵਿੱਚ ਐਸਾ ਸੰਤੂ ਉਹਨਾਂ ਦੇ ਜਵਾਈ ਆ ਜੀ ਅੱਛਾ ਫਿਰ ਨੰਬਰ ਦਿਓ ਉਹਨਾਂ ਦਾ ਦੇਖੋ ਅਕਾਲੀ ਦਲ ਬਣਾਇਆ 1920 ਵਿੱਚ ਕਿਸ ਵਾਸਤੇ ਸੀ ਕਿ ਉਦੋਂ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ ਮਹੰਤ ਇਹ ਜੇ ਗਲਤ ਕੰਮ ਕਰਦੇ ਸੀ ਗੁਰੂ ਘਰਾਂ ਚ ਤੇ ਆਪਣੀ ਕੌਮ ਨੇ ਇਕੱਠੇ ਹੋ ਕੇ ਉਹ ਮਹੰਤ ਭਜਾਏ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਫਿਰ ਆਪਣੇ ਸਿਆਣੇ ਸੀ ਕਿੰਨੇ ਉਹਨਾਂ ਨੇ ਕਿਹਾ ਜੇ ਕੌਮ ਨੂੰ ਬਚਾਉਣਾ ਹੈ ਅੱਗੇ ਤੋਂ ਕੋਈ ਹਮਲਾ ਨਾ ਕਰ ਸਕੇ ਆਪਣਾ ਸਿਆਸੀ ਪਾਰਟੀ ਬਣਾਈਏ ਇੱਕ ਸ਼ੋਮਣੀ ਅਕਾਲੀ ਦਲ ਬਣਾਇਆ ਜਿੱਥੇ ਸੱਤ ਪਹਿਲੇ ਪ੍ਰਧਾਨ ਤੁਹਾਡੇ ਇਲਾਕੇ ਦੇ ਸੀ ਲੰਮਾ ਸਫ਼ਰ ਦੇਖੋ 1920 ਤੋਂ ਲੈ ਕੇ ਅੱਜ ਤੱਕ ਤਕਰੀਬਨ 105 ਸਾਲ ਹੋ ਗਏ ਹਨ ਕੋਈ ਕਿਹੜੀ ਵੀ ਜੋ ਵੀ ਲੜਾਈ ਹੋਈ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਦੀ ਵੀ ਅ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਆਜ਼ਾਦੀ ਦੇ ਬਾਅਦ ਵੀ ਜੇ ਕਿਸਾਨ ਦੀ ਲੜਾਈ ਗਰੀਬ ਦੀ ਲੜਾਈ ਕਿਸ ਕੌਮ ਦੀ ਲੜਾਈ ਲੜਨਾਂ ਅਕਾਲੀ ਦੇ ਲਈ ਹੈ ਪਰ ਦੁੱਖ ਲੱਗਿਆ ਕਿ ਪਿਛਲੇ 10 ਸਾਲਾਂ 'ਚ ਆਪਾਂ ਉਹਨਾਂ ਬੰਦਿਆਂ ਦੇ ਗੱਲਾਂ 'ਚ ਆ ਗਏ ਜਿਨ੍ਹਾਂ ਨੇ ਨਿਸ਼ਾਨਾ ਬਣਾ ਲਿਆ ਏਜੰਸੀਆਂ ਨੇ ਕਿ ਥੋਡੀ ਪਾਰਟੀ ਥੋੜੇ ਬਜ਼ੁਰਗਾਂ ਦੀ ਬਣਾਈ ਪਾਰਟੀ ਨੂੰ ਅਸੀਂ ਖਤਮ ਕਰਨਾ ਕਿੰਨਾਂ ਦੀ ਗੱਲਾਂ 'ਚ ਆ ਗਏ ਕਾਂਗਰਸੀਆਂ ਦੇ ਆਪਾਂ ਝਾੜੂ ਵਾਲਿਆਂ ਦੇ ਉਹਨਾਂ ਦਾ ਕੋਈ ਲਗਾ ਤੁਹਾਡੇ ਨਾਲ ਨਹੀਂ ਹੈ ਤੇ ਜਿਹੜੀ ਪਾਰਟੀ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਗੁਰੂ ਘਰ ਵਾਸਤੇ ਜਾਨ ਦੇਣ ਵਾਲੀ ਪਾਰਟੀ ਹੈ ਜਿਸ ਪਾਰਟੀ ਦੇ ਸੂਰਮਿਆਂ ਨੇ ਗੁਰੂ ਘਰ ਤੇ ਪੰਜਾਬ ਤੇ ਕੌਮ ਤੇ ਪੰਥ ਦੀ ਰੱਖਿਆ ਵਾਸਤੇ 16-16 ਸਾਲ ਜੇਲਾਂ ਕੱਟੀਆਂ ਇੱਕ ਪਾਸੇ ਲੋਕ ਉਹਨਾਂ ਦੇ ਖਿਲਾਫ ਹੋ ਗਏ ਤੇ ਆਹ ਦੇਖੋ 10 ਸਾਲ ਬਰਬਾਦ ਹੋ ਗਏ ਸੂਬੇ ਦੇ 10 ਸਾਲ ਅੱਜ ਹਾਲਾਤ ਕੀ ਹੈ ਹੁਣ ਝਾੜੂ ਵਾਲੇ ਇੱਥੋਂ ਜਿੱਤ ਕੇ ਗਏ ਹਾਲਾਤ ਕੀ ਹੈ ਆਪਾਂ ਸਪੀਚਾਂ ਕਰਦੇ ਆਂ ਅਰਦਾਸ ਵੀ ਕਰਦੇ ਆਂ ਰਾਜ ਕਰੇਗਾ ਖਾਲਸਾ ਖਾਲਸਿਆਂ ਨੇ ਰਾਜ ਕੇਜਰੀਵਾਲ ਨੂੰ ਦਿੱਤਾ ਤੇ ਕੇਜਰੀਵਾਲ ਉਹਨਾਂ ਨੂੰ ਫਿਕਰ ਹੈ ਕੋਈ ਪੰਜਾਬ ਦਾ ਆ ਭਗਵੰਤ ਮਾਨ ਨੂੰ ਕੋਈ ਫਿਕਰ ਹੈ ਮੈਨੂੰ ਲੱਗਦਾ ਪਹਿਲਾ ਮੁੱਖ ਮੰਤਰੀ ਹੈ ਪੂਰੇ ਪੰਜਾਬ ਦਾ ਜਿਹਨੇ ਬੱਗ ਬਾਲ ਕੱਟੇ ਹੈ ਜੀ ਦਾ ਕੋਈ ਸਿੱਕੀ ਸਰੂਪ ਨਹੀਂ ਰੇਲੇ ਟੇਲੇ ਨਹੀਂ ਜਿਹਨੂੰ ਕੋਈ ਫਿਕਰ ਨਹੀਂ ਕੱਲ ਤੁਸੀਂ ਦੇਖੋ ਬੰਦੇ ਦੀ ਦਿਮਾਗ ਕਿੱਡਾ ਪਾਗਲ ਹੈ ਸ਼ਰਮ ਆਉਂਦੀ ਕਿੰਨੇ ਕੇ ਜਾਂ ਮੁੱਖ ਮੰਤਰੀ ਹੈ ਪਿਛਲੇ 20 ਦਿਨਾਂ 'ਚ ਪੰਜਾਬ ਛੜ ਆਇਆ ਹੈ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਮੈਂ ਤਾਂ ਆਪ ਜਾ ਕੇ ਆਇਆ ਹਾਂ ਉੱਥੇ ਲੋਕਾਂ ਨੂੰ ਬੰਦ ਕਰਨ ਵਾਸਤੇ ਜੇ ਬੰਦ ਸਰਕਾਰ ਹੁੰਦੀ ਤਾਂ ਬੰਦ ਬੰਦ ਲੈਂਦੀ ਤਾਂ ਬਾਜ਼ਾਰ ਨਹੀਂ ਸੀ ਅੱਜ ਸਰਕਾਰ ਦਾ ਕੋਈ ਅਫਸਰ ਕੋਈ ਮਸ਼ੀਨਰੀ ਕੋਈ ਮੰਤਰੀ ਬੰਦਾ ਨਹੀਂ ਆਇਆ ਉਹ ਤਾਂ ਲੋਕਾਂ ਨੇ ਆਪਣੇ ਆਪ ਹਜ਼ਾਰ ਹਜ਼ਾਰ ਰੁਪਏ ਇਕੱਠਾ ਕਰਕੇ ਬੰਦ ਬੰਨੇ ਤੇ ਮੁੱਖ ਮੰਤਰੀ ਆ ਕੇ ਕੱਲ ਕਹਿੰਦਾ ਉਹ ਤਾਂ ਪਹਿਲੇ ਦਾ ਜਦੋਂ ਬੰਦ ਤਬਾਈ ਹੋ ਰਹੀ ਸੀ ਆਪਣੀ ਘਰ ਵਾਲੀ ਨੂੰ ਲੈ ਕੇ ਤਾਮਿਲਨਾਡੂ ਛੁੱਟੀ ਤੇ ਸੀ ਹੁਣ ਕੱਲ ਆ ਕੇ ਕਹਿੰਦਾ ਐ ਨਹੀਂ ਕਿਹਾ ਕਿ ਮੈਂ ਮੁਆਵਜ਼ਾ ਦਊਂਗਾ ਮੈਂ ਇਹ ਕਰੂੰਗਾ ਮੈਂ ਉਹ ਕਰੂੰਗਾ ਕਹਿੰਦਾ ਜੀ ਮੈਂ ਆਪਣਾ ਹੈਲੀਕਾਪਟਰ ਛੱਡ ਕੇ ਜਾ ਰਿਹਾ ਆਹ ਹੈਲੀਕਾਪਟਰ ਤੁਹਾਡੀ ਮਦਦ ਕਰੂਗਾ ਹੈਲੀਕਾਪਟਰ ਤੋਂ 4 ਪੌਣਾ ਆਪਾ ਉਹਨੂੰ ਐ ਨਹੀਂ ਪਤਾ ਮੁੱਖ ਮੰਤਰੀ ਹੋਏ ਇੱਥੇ ਤਾਂ ਸਰਕਾਰ ਦੀਆਂ ਵੱਡੀਆਂ-ਵੱਡੀਆਂ ਮਸ਼ੀਨਾਂ ਬੈਮ ਬਣਾਉਂਦੀਆਂ ਲਿਆਓ ਮਸ਼ੀਨਾਂ ਕੱਢੋ ਬੰਦ ਰੋਕੋ ਬਣਾਓ ਇਥੇ ਟਰੈਕਟਰਾਂ ਵਾਸਤੇ ਡੀਜ਼ਲ ਖੋਲ ਦਿਓ ਉਥੇ ਡਾਕਟਰ ਭੇਜ ਦਿਓ ਦਵਾਈਆਂ ਭੇਜ ਦਿਓ ਮੁਆਵਜ਼ੇ ਦੇ ਦਿਓ ਤੁਸੀਂ ਦੇਖੋ 10 ਹਜ਼ਾਰ ਕਰੋੜ ਰੁਪਈਆ ਇੱਕ ਫੰਡ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਉਹ ਲੱਗ ਹੁੰਦਾ ਰੱਖਿਆ ਹੁੰਦਾ ਜਿੱਦੋਂ ਕੋਈ ਆਪਤ ਆਵੇ ਉਸ ਫੰਡ ਚੋਂ ਜਿੰਨਾ ਪੈਸਾ ਕੱਢ ਲਵੋਗੇ ਓਨਾ ਹੀ ਪੈਸਾ ਸੈਂਟਰ ਵਿੱਚ ਪਾ ਦਿੱਤਾ ਹੁੰਦਾ ਹੈ ਉਹ ਪਰਮਨੈਂਟ ਫੰਡ ਹੈ ਪਰਮਨੈਂਟ ਫੰਡ ਡਿਜ਼ਾਸਟਰ ਰੀਲੀਫ ਫੰਡ ਹੁਣ 10000 ਕਰੋੜ ਰੱਖੀ ਬੈਠੇ ਐ ਦਵਾਨੀ ਕੱਢੀ ਨਹੀਂ ਪਿਛਲੇ 3 ਸਾਲਾਂ ਦੇ ਅੰਦਰ ਸਾਡੇ ਉਧਰ ਨਰਮਤਬਾਹ ਹੋ ਗਿਆ ਸੀ ਖੱਗਰਚ ਦੀ ਤਬਾਈ ਲਿਆਂਦੀ ਸੀ 1 ਰੁਪਿਆ ਨਹੀਂ ਭੇਜਿਆ ਇੱਕ ਹਲੇ ਸਾਡੇ 3 ਸਾਲਾਂ ਚ ਆ ਕੋਈ ਮੁਕਰਮ ਮੰਤਰੀ ਆ ਰਾਜ ਆ ਦੇਖੋ ਆਪਣੇ ਆਪਣੇ ਹੁੰਦੇ ਵੱਡੇ ਬਾਦਲ ਸਾਹਿਬ ਥੋੜੇ ਵਿੱਚ ਹੀ ਰਹਿੰਦੇ ਸੀ ਮੈਨੂੰ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ ਹੋਣਾ ਜਿੱਥੇ ਉਹ ਆਪ ਨਾ ਗਏ ਹੋਣ। ਅੱਛਾ ਉਹਨਾਂ ਨੂੰ ਹਰ ਤਕਲੀਫ਼ ਪਤਾ ਸੀ। ਉਹਨਾਂ ਦੇ ਫੈਸਲੇ ਦੇਖ ਲਓ। ਉਹਨਾਂ ਨੂੰ ਪਤਾ ਸੀ ਕਿਸਾਨੀ ਔਖਾ ਤੰਗਾ ਹੈ, ਮੁਨਾਫੇਬਖਸ਼ ਨਹੀਂ। ਉਹਨਾਂ ਨੇ ਤੁਹਾਨੂੰ ਮੁਫਤ ਟਿਊਬਵਲ ਕਨੈਕਸ਼ਨ ਦਿੱਤੇ, ਫਿਰ ਉਹਦੇ ਵਿੱਚ ਮੁਫਤ ਬਿਜਲੀ ਪਾਈ। ਫਿਰ ਉਹਨਾਂ ਨੇ ਮੰਡੀਆਂ ਪਿੰਡਾਂ 'ਚ ਬਣਾਈਆਂ। ਐਮਐਸਪੀ ਉਹ ਲੈ ਕੇ ਆਏ। ਟਰੈਕਟਰ ਦੇ ਉੱਤੇ ਕਹਿੰਦਾ ਟੈਕਸ ਹੁੰਦਾ ਦੀ ਮaaf ਕੀਤਾ ਮਾਮਲਾ ਮaaf ਕੀਤਾ ਅਕਜੀ ਸਮੱਸਿਆ ਆ ਗਈ ਕਿ ਜਿਹੜੀ ਨਵੀਂ ਪੀੜ੍ਹੀ ਆਪਣੀ ਜਵਾਨੀ ਉਹਨਾਂ ਨੂੰ ਪਤਾ ਨਹੀਂ ਕੀ ਹੁੰਦਾ ਸੀ ਤੇ ਕੀ ਬਾਦਲ ਸਾਹਿਬ ਨੇ ਆਪਣੀ ਪਾਰਟੀ ਇਕੱਲੀ ਦਲ ਕੀਤਾ ਆ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਜਿੰਨੀਆਂ ਚੀਜ਼ਾਂ ਬਾਦਲ ਸਾਹਿਬ ਦੇ ਨਾਲੇ ਮੈਨੂੰ ਇੱਕ ਚੀਜ਼ ਦੱਸ ਦਿਓ ਤੁਸੀਂ ਘਰੇ ਵੀ ਜਾ ਕੇ ਦੇਖ ਲਓ ਇੱਕ ਚੀਜ਼ ਜੇ ਕੋਈ ਕਾਂਗਰਸੀ ਵੀ ਆਏ ਕੋਈ ਦੂਜਾ ਆਏ ਉਹਨਾਂ ਨੂੰ ਕਹੋ ਜੀ ਤੁਸੀਂ ਇੰਨੇ ਸਾਲ ਰਾਜ ਕੀਤਾ ਸਾਨੂੰ ਇੱਕ ਚੀਜ਼ ਗਿਣਾ ਦਿਓ ਜਿਹੜੀ ਤੁਸੀਂ ਗਰੀਬ ਵਾਸਤੇ ਕਿਸਾਨ ਵਾਸਤੇ ਜਾਂ ਪੰਜਾਬ ਵਾਸਤੇ ਇੱਕ ਚੀਜ਼ ਕੀਤੀ ਹੈ ਇੱਕ ਇੱਕ ਚੀਜ਼ ਨਹੀਂ ਗਿਣਾ ਸਕਦੇ ਜੇ ਤੁਸੀਂ ਚਭਾਲ ਤੋਂ ਚੰਡੀਗੜ੍ਹ ਜਾਓ ਅੰਮ੍ਰਿਤਸਰ ਜਾਓ ਇੱਥੋਂ ਬਠਿੰਡੇ ਚਲੇ ਜਾਓ ਜੋ ਕੁਝ ਦੇਖੋਗੇ ਤੁਸੀਂ ਪਤਾ ਕਰਾਓ ਕਿ ਦੋ ਬਣਿਆ ਉਹ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣਿਆ ਹੋਗਾ ਭਾਵੇਂ ਆ ਵੱਡੇ ਪੋੜਾ ਭਾਵੇਂ ਡੈਮ ਬਣੇ ਆ ਭਾਵੇਂ ਸਕੂਲ ਆ ਭਾਵੇਂ ਹਸਪਤਾਲ ਆ ਭਾਵੇਂ ਯੂਨੀਵਰਸਿਟੀਆਂ ਭਾਵੇਂ ਕਾਲਜ ਹੈ ਭਾਵੇਂ ਥਰਮਲ ਪਲਾਂਟ ਹੈ ਸਾਰੇ ਬਣਾਉਣਾ ਨਾ ਖਾਲੀਦਲ ਦੇਖੋ ਵੱਡੇ ਬਾਲ ਸਾ 10 ਸਾਲ ਚ ਇੰਨੇ ਕੰਮ ਅਸੀਂ ਕੀਤੇ ਆ ਸੜਕਾਂ ਬਿਜਲੀ ਸਾਰਾ ਕੰਮ ਜਿੰਨੀਆਂ ਯਾਦ ਕਰਾਂ ਗੁਰੂ ਘਰ ਦੇ ਆਪਣੇ ਖਾਲਸਾ ਪੰਦੀ ਯਾਦ ਕਰਾਂ ਦਰਬਾਰ ਸਾਹਿਬ ਨੂੰ ਸਜਾਇਆ ਸਾਰੇ ਕਿੱਥੇ ਇਥੇ ਧਾਰਮਿਕ ਸ਼ਹਿਰ ਸਾਰਿਆਂ ਨੂੰ ਗਲਵਲ ਕੀਤਾ ਆ ਤਰਨਤਾਰ ਸ਼ਹਿਰ ਦਾ ਪਹਿਲੇ ਯਾਦ ਕਰੋ ਕਿੰਨਾ بڑا ਹਾਲ ਹੁੰਦਾ ਸੀ ਤੁਸੀਂ ਸੜਕ ਦੇ ਵਿੱਚ ਵੀ ਟੱਪ ਟੱਪ ਸਾਡੇ ਮੈਂ ਆਪ ਦੇਖਿਆ ਮੈਨੂੰ ਯਾਦ ਆ ਮੈਂ ਆਪ ਆਇਆ 200 ਕਰੋੜ ਰੁਪਏ ਦੇ ਕੇ ਗਿਆ ਤੇ ਸਾਰੀਆਂ ਸੜਕਾਂ ਚੌੜੀਆਂ ਕਰਾਈਆਂ ਸਾਰਾ ਸੀਵਰੇਜ ਪਾਇਆ ਸਾਰਾ ਕੁਝ ਪਾਇਆ ਆ ਤਾਂ ਕੁਛ ਕਰਦੇ ਹੀ ਨਹੀਂ ਆਪਣੇ ਖਿਲਾਫ ਕਾਲੀ ਦਲ ਦੇ ਖਿਲਾਫ ਦੇਖੋ ਕਿੰਡੀ ਵੱਡੀ ਸਾਜ਼ਿਸ਼ ਕਰਤੀ ਇਹਨਾਂ ਨੇ ਤੁਸੀਂ ਕਾਲੀ ਦਲ ਨੂੰ ਕਮਜ਼ੋਰ ਕਰਾਤਾ ਇਹਦਾ ਕੀ ਹੋ ਗਿਆ ਹੁਣ ਤੁਹਾਡੇ ਗੁਰੂ ਘਰਾਂ ਉੱਤੇ ਕਬਜ਼ਾ ਹੋ ਗਿਆ ਤਖਤ ਹਜ਼ੂਰ ਸਾਹਿਬ ਪਹਿਲੇ ਖਾਲਸਾ ਪੰਥ ਦੀ ਕਮੇਟੀ ਹੁੰਦੀ ਸੀ ਅੱਜ ਉਹਨੂੰ ਕੱਢ ਦਿੱਤਾ ਗਿਆ ਤੇ ਮਹਾਰਾਸ਼ਟra ਸਰਕਾਰ ਦੀ ਕਮੇਟੀ ਚਲਾ ਰਹੀ ਹੈ ਤਖਤ ਪਟਨਾ ਸਾਹਿਬ ਪਹਿਲੇ ਆਪਣੀ ਪੰਥ ਦੀ ਨੁਮਾਇੰਦ ਕਮੇਟੀ ਹੁੰਦੀ ਸੀ ਉਹਨਾਂ ਨੂੰ ਕੱਢਤਾ ਤੇ ਬਿਹਾਰ ਸਰਕਾਰ ਚਲਾ ਰਹੀ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਬੀਜੇਪੀ ਨੇ ਕਬਜ਼ਾ ਕਰ ਲਿਆ ਛੋਟੀ ਸ਼ੋਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਅੰਗਰੇਜ਼ ਨਹੀਂ ਤੋੜ ਸਕੀ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਆਹ ਤੋੜ ਕੇ ਹਰਿਆਣਾ ਅਲੱਗ ਬਣਾਦੀ ਹਰਿਆਣੇ ਦੇ ਕਬਜ਼ਾ ਵਾਪਸ ਸਰਕਾਰ ਨੇ ਕਰ ਲਿਆ ਆ ਤੁਹਾਡੀ ਇੰਨਾ ਜਿ ਰਹਿ ਗਿਆ ਹੁਣ ਇੱਥੇ ਵੀ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਦੋ ਵਾਰ ਕੀਤੇ ਹਮਲੇ ਕੀਤੇ ਆਪਣੇ ਅਸੀਂ ਤਗੜੇ ਹੋ ਕੇ ਬਚਾ ਲਿਆ ਫਿਰ ਇਹਨਾਂ ਨੇ ਅਕਾਲ ਤਖਸਾਲ ਦੇ ਜੱਥੇਦਾਰਾਂ ਨੂੰ ਆਪਣੇ ਨਾਲ ਲੈ ਕੇ ਕਿਹਾ ਕਿ ਕਾਲੀ ਦਲ ਨੂੰ ਹੀ ਖਤਮ ਕਰਦੇ ਹੋ। ਮਕਸਦ ਕੀ ਸੀ? ਕਾਲੀ ਦਲ ਖਤਮ ਹੋ ਜੂਗੀ ਇਹਨੇ ਫੌਜ ਜਮਾਂ ਹੀ ਗੁਲਝੂਗੀ ਤੇ ਫਿਰ ਅਸੀਂ ਉਤੋਂ ਜੋ ਮਰਜ਼ੀ ਕਰੀਏ। ਇੱਥੋਂ ਤੱਕ ਚਲੇ ਗਏ। ਆਪਾਂ ਹਲੇ ਵੀ ਨਹੀਂ ਸਮਝਦੇ ਕੀ ਹੋ ਕੀ ਰਿਹਾ ਹੈ? ਖਾਲਸਾ ਜੀ ਆਪਾਂ 2% ਹੈਂ ਪੰਜਾਬ ਇਸ ਦੇਸ਼ ਦੇ ਵਿੱਚ। ਜੇ ਤੁਹਾਡੀ ਫੌਜ ਹੀ ਨਾ ਰਹੀ ਤੇ ਤੁਹਾਨੂੰ ਰੱਖਿਆ ਕੌਣ ਕਰੂ? ਲੜਾਈ ਤੁਹਾਡੀ ਕੌਣ ਲੜੂ? ਤੁਹਾਨੂੰ ਜੁੱਤੀਆਂ ਮਾਰਨ ਕਰਨਗੇ ਆ ਮੁਸਲਮਾਨ ਦੇਖੋ ਮੁਸਲਮਾਨ ਭਾਈਚਾਰਾ 16 17% ਹਿੰਦੁਸਤਾਨ ਚ ਪਰ ਰੋਜ਼ ਉਹਨਾਂ ਨੂੰ ਜੁੱਤੀਆਂ ਮਾਰਦੇ ਆ ਸਰਕਾਰਾਂ ਕਿਉਂ ਉਹਨਾਂ ਕੋਲੇ ਕੋਈ ਜਥੇਬੰਦੀ ਨਹੀਂ ਹੈ ਕੋਈ ਫੌਜ ਨਹੀਂ ਹੈ ਵੰਡੇ ਗਏ ਆ ਆਪਾਂ 2% ਸੀ ਕਾਲੀ ਦਲ ਕਰਕੇ ਆ ਬਜੇ ਸੀ ਪਰ ਤੁਸੀਂ ਜਦੋਂ ਕਮਜ਼ੋਰ ਕਰਤਾ ਤੇ ਆਪਣੇ ਆਪ ਵੀ ਹੁਣ ਥੋਡੇ ਤੇ ਵੀ ਲੱਗ ਪਏ ਆ ਫਿਰ ਥੋੜੂ ਰੋਲਿਆ ਕਰਨਗੇ ਇਸ ਕਰਕੇ ਮੈਂ ਬੈਂਤੀ ਕਰਦਾ ਚਬਾਲ ਵਾਲਿਓ ਤੇ ਖਾਸ ਕਰਕੇ ਹੁਣ ਤੁਸੀਂ ਤਰਨ ਤਰਨ ਹਲਕੇ ਦਾ ਤੁਹਾਡੇ ਸਿਰ ਤੇ ਹੈ ਜਿਵੇਂ 1920 ਵਿੱਚ ਤੁਸੀਂ ਕੌਮ ਦੀ ਵਾਈ ਕਰਕੇ ਇੱਕ ਫੌਜ ਖੜੀ ਕੀਤੀ ਅੱਜ ਤੁਹਾਡੇ ਕੋਲੇ ਆਏ ਆ ਆ ਬਾਈਲ ਇਕਸ਼ਨ ਜਿਤਾ ਕੇ ਕਾਲੀ ਦਲ ਨੂੰ ਤਕੜਾ ਕਰਦੇ ਹੋ ਇੱਥੋਂ ਹੀ ਤੂਫਾਨ ਖੜਾ ਕਰਾਂਗੇ ਅਸੀਂ ਜਿਹੜਾ 2027 ਚ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਤੋ ਆਜ਼ਾਦ ਪੰਜਾਬ ਕਰਾਉਂਗੇ ਕਰਾਵਾਂਗੇ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ ਜਿਵੇਂ ਆਕਾਲੀ ਸਰਕਾਰ ਦੇ ਦਾਨ ਤੁਹਾਡਾ ਰਾਜ ਹੁੰਦਾ ਸੀ ਖਜ਼ਾਨੇ ਦਾ ਮੂ ਪਿੰਡਾਂ ਤਰਫ ਹੁੰਦਾ ਸੀ ਤੁਹਾਨੂੰ ਜੋ ਚਾਹੀਦਾ ਸੀ ਨਾਲ ਦੇ ਨਾਲ ਵੱਡੇ ਭਾਲਤ ਸਾਹਿਬ ਦਿੰਦੇ ਸੀ ਐਸ ਕਰਕੇ ਹੁਣ ਤੁਹਾਡੇ ਸਿਰ ਤੇ ਹੈ ਤੇ ਵੱਡੀ ਗੱਲ ਆ ਵੀ ਹੈ ਤੁਸੀਂ ਦੇਖੋ ਬੀਬੀ ਜੀ ਇੱਕ ਧਰਮੀ ਫੌਜੀ ਪਰਿਵਾਰ ਤੋਂ ਹੈ ਆ ਉਹ ਪਰਿਵਾਰ ਹੈ ਜਿਸ ਨੇ ਕੌਮ ਖਾਤਰ ਆਪਣਾ ਸਾਰਾ ਕੁਰਬਾਨ ਕਰ ਦਿੱਤਾ ਦੂਜੇ ਪਾਸੇ ਮੈਂ ਨਾਂ ਨਹੀਂ ਲੈਣਾ ਜਦੋਂ ਗਦਾਰ ਹੈ ਜਿਹਨੇ ਦੋ ਗਨਮੰਨਾ ਪਿੱਛੇ ਦੋ ਜਿਪਸੀਆਂ ਅੱਗੇ ਪਿੱਛੇ ਚਲਾਉਣ ਵਾਸਤੇ ਆਪਣੀ ਮਾਂ ਪਾਰਟੀ ਦੇ ਪਿੱਢ ਤੇ ਸ਼ਰਾਬ ਮਾਰਿਆ ਐਜੇ ਲੋਕਾਂ ਦਾ ਕੋਈ ਹੈ ਤੇ ਤੀਜਾ ਜਿਹੜਾ ਕਾਂਗਰਸੀ ਹੈ ਜੇ ਚਬਾਲ ਵਾਲੇ ਤੁਹਾਡੇ ਮਾਝੇ ਚ ਵੀ ਵੋਟ ਪਾਉਗੀ ਕਾਂਗਰਸ ਨੂੰ ਤੇ ਫਿਰ ਫਿਰ ਆਪਣੇ ਸੂਨਾ ਨੂੰ ਕੀ ਹੋ ਗਿਆ ਜਿਹੜੀ ਪਾਰਟੀ ਨੇ ਟੈਂਕਾਂ ਤੋਪਾਂ ਤੇ ਹਦਾਰਬਾਰ ਸਾਹਿਬ ਢਾਇਆ ਦੇਖੋ ਕਿ ਤੁਹਾਨੂੰ ਅਸੀਂ ਕਿੰਨੀ ਵਾਰ ਆਪਾਂ ਨੂੰ ਸਰਕਾਰ ਬਣਾਤੀ ਮੁਸਲਮਾਨ ਭਾਈਚਾਰਾ ਮਰ ਜੂਗਾ ਪਰ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ ਕਿਉਂਕਿ ਉਹਨਾਂ ਨੇ ਬਾਬਰੀ ਮਸਜਿਦ ਉਹਨਾਂ ਦੀ ਧਾਈ ਇੱਕ ਮੁਸਲਮਾਨ ਦਾ ਕਿਤੇ ਵੀ ਜਦ ਬੀਜੇਪੀ ਨਹੀਂ ਪਾਉਂਦਾ ਤੇ ਆਪਣੇ ਸਿੱਖ ਜਿਨ੍ਹਾਂ ਨੇ ਸਾਰੇ ਆਪਣੇ ਭੈਣ ਭਰਾ ਨੂੰ ਕਤਲ ਕਰਤਾ ਕਾਂਗਰਸ ਨੇ ਤੇ ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸਾਰਾ ਕੁਝ ਸ਼ੁਰੂ ਕਰਾ ਦੇ ਆ ਗਈ ਸੀ ਆਪਾਂ ਕਾਂਗਰਸੀਆਂ ਖੜ ਕੇ ਫੋਟੋ ਖਿਚਾਉਣੇ ਆ ਸਰੋਪੇ ਪਾਉਣੇ ਆ ਉਹਨਾਂ ਨੂੰ ਜਿਤਾਉਣੇ ਆ ਉਹਨਾਂ ਦੇ ਐਮ.ਐਲ.ਏ ਬਣਾਉਣੇ ਆ ਫਿਰ ਜ਼ਮੀਰ ਕਿੱਧਰ ਗਈ ਆਪਣੀ ਫਿਰ ਆਪਾਂ ਕਿਵੇਂ ਕਹਿੰਨੇ ਆ ਯਾਰ ਲੀਡਰ ਮਾੜਾ ਉਹ ਮਾੜਾ ਆਪਾਂ ਫੈਸਲੇ ਆਪਾਂ ਇਹਦੇ ਕਰਦੇ ਸੁਮਾਈ ਬੇਨਤੀ ਕਰਨਾ ਚਾਹਣਾ ਆਪਣੀ ਜਥੇਬੰਦੀ ਆਪਣੀ ਫੌਜ ਨੂੰ ਕਾਇਮ ਕਰ ਲੋ ਤਾਂ ਹੀ ਬਚਾਂਗੇ ਨਹੀਂ ਤਾਂ ਫਿਰ ਖੁਦਕੁਸ਼ੀ ਹੈ ਨਹੀਂ ਤਾਂ ਸਹੀ ਮੈਂ ਖੁਦਕੁਸ਼ੀ ਹੈ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ ਐਨੀ ਛੇਤੀ ਗੱਲਾਂ ਚ ਨਾ ਆਜਿਆ ਕਰੋ ਜਿਹੜਾ ਆਉਂਦਾ ਹੈ ਉਹਦੇ ਮਗਰ ਲੱਗ ਜੰਨੇ ਆਂ ਵਿਚੋਕੜ ਨਹੀਂ ਦੇਖਦੇ ਆਇਆ ਕਿਥੋਂ ਕਿੱਧਰ ਆਉਣਾ ਕਿੱਧਰ ਜਾਣਾ ਹੈ ਕੀ ਬੈਕਗ੍ਰਾਉਂਡ ਆਪਣੇ ਘਰ ਦੇ ਨੂੰ ਛੱਡ ਕੇ ਆਪਾਂ ਤੁਰ ਪੰਨੇ ਆ ਆ ਇੱਕ ਬਿਮਾਰੀ ਆਪਣੇ ਖਾ ਇਕੱਲੇ ਸਿੱਖਾਂ ਚ ਹੈ ਹੋਰ ਕਿਤੇ ਨਹੀਂ ਹੈ ਦੂਜੇ ਬੰਦੇ ਦੇਖੋ ਗੁਜਰਾਤੀ ਕਿੰਨੇ ਸਿਆਣੇ ਆ 30 ਸਾਲ ਹੋ ਗਏ ਮੋਦੀ ਨੂੰ ਹੀ ਵੋਟ ਪਾਉਂਦੇ ਉਹਨੂੰ ਪਤਾ ਨਹੀਂ ਮੋਦੀ ਨੇ ਦੇਣਾ ਸਾਰਾ ਕੁਝ ਆਪਣੇ ਜਿਹੜਾ ਦੇਣ ਆਲਾ ਉਹਨੂੰ ਰਗੜ ਦਿੰਨੇ ਆ ਨਵੇਂ ਕਹਿੰਦਾ ਇੱਕੀ 5 ਸਾਲ ਇਹਨੂੰ ਦੇਖੀਏ ਉਹਦੇ ਬਾਅਦ 5 ਸਾਲ ਉਹਨੂੰ ਦੇਖੀਏ 5 ਸਾਲ ਲੈਣੀ ਦੇਖੀਏ ਸਾਰਿਆਂ ਤੋਂ ਜੁੱਤੀਆਂ ਜੱਤੀਆਂ ਖਾ ਕੇ ਵੀ 25 ਸਾਲ ਬਾਅਦ ਵਾਪਸ ਘਰੇ ਆਉਣੀ 25 ਸਾਲ ਖਰਾਬ ਕਰ ਲੈਣੇ ਆ ਆਪਣੇ ਹੁਣ ਤਾਂ ਦੂਜੇ ਮੁਲਕ ਵੀ ਆਪਾਂ ਨੂੰ ਲੈਣੋਂ ਫੜ ਗਏ ਆ ਆਸਟ੍ਰੇਲੀਆ ਨੇ ਕਹਤਾ ਕਿ ਅਸੀਂ ਹੁਣ ਲੈਣਾ ਨਹੀਂ ਕੈਨੇਡਾ ਨੇ ਵੀ ਰੋਕ ਤੇ ਆ ਅਮਰੀਕਾ ਨੇ ਤਾਂ ਰੋਕ ਹੀ ਜਾਂਦਾ ਆਪਣੇ ਘਰ ਨੂੰ ਤਗੜਾ ਕਰਾਂਗੇ ਤਾਂ ਹੀ ਬਚਾਂਗੇ ਤੇ ਆਪਣੇ ਘਰ ਨੂੰ ਤਗੜਾ ਥੋੜੀ ਆਪਣੀ ਪਾਰਟੀ ਕਰ ਸਕਦੀ ਹੈ ਜਿਹਦਾ ਦਿਲੋਂ ਦਰਦ ਤੁਹਾਡੇ ਨਾਲ ਹੈ ਤੋ ਐਸ ਕਰਕੇ ਬੀਬੀ ਜੀ ਨੂੰ ਦਿਤਾਓ ਤੇ ਆਪਣਾ ਰਾਜ ਲੈ ਕੇ ਆਈਏ ਤਾਂ ਹੀ ਬਚਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਸਾਰੇ ਪਿੰਡ ਢਿਲੋਂ ਆਦੇ ਸਾਰੇ ਕਿੰਨੇ ਢਿਲੋਂ ਗੋਗਲ ਕਿੰਨੇ ਹੱਥ ਖੜੇ ਕਰਿਓ ਫਿਰ ਜੇ ਇੱਕ ਵੋਟ ਵੀ ਗਈ ਨਾ ਮਾ ਤੁਹਾਡੇ ਪਿੰਡ ਨਹੀਂ ਵੜਦਾ ਉਹਦੇ ਬਾਅਦ ਤੁਹਾਡਾ ਹੁਣ ਇਹ ਭਾਈਚਾਰੇ ਦਾ ਕੰਮ ਆ ਗਿਆ ਆ ਤਾਂ ਵੋਟ ਇੱਕ ਪਾਸੇ ਹੀ ਹੋਣੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਜੀ ਭਾਈ ਵੀਰ ਜੀ ਖਾਲਸਾ ਵੇਖੋ